ਪੰਜਾਬ ਸਰਕਾਰ ਵੱਲੋਂ ਸਮਾਣਾ ਦੇ ਸਰਕਾਰੀ ਐਨੀਮਨ ਸਕੂਲ ਲਈ, ਜਿਹੜੇ ਬੁਆਏ ਸਕੂਲ ਹੈ, ਉਸ ਦੇ ਲਈ ਇੱਕ ਬੱਸ ਦੇਈ ਗਈ ਵਿਦਿਆਰਥੀਆਂ ਦੇ ਲਈ। ਵਿਦਿਆਰਥੀਆਂ ਦੇ ਲਈ ਬੱਸ ਦੇਈ ਗਈ ਹੈ ਸਰਕਾਰ ਵੱਲੋਂ। ਜਿਹੜੇ ਵਿਦਿਆਰਥੀ ਪਿੰਡਾਂ ਚੋਂ ਆਉਂਦੇ ਹੈ, ਉਹਨਾਂ ਨੂੰ ਇਸ ਦਾ ਕਿੰਨਾ ਫਾਇਦਾ ਹੋਵੇਗਾ, ਕਿਉਂਕਿ ਸਰਦੀ ਹੈ, ਗਰਮੀ ਹੈ, ਮੀਂਹ ਹੈ, ਹਨੇਰੀ ਹੈ, ਉਸ ਮੌਸਮ ਦੇ ਵਿੱਚ ਬੱਚਿਆਂ ਨੂੰ ਇਹ ਬੱਸ ਦਾ ਫਾਇਦਾ ਪਹੁੰਚੇਗਾ ਵਿਦਿਆਰਥੀਆਂ ਨੂੰ। ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਚਤਰ ਸਿੰਘ ਜੋੜਾ ਮਾਜਰਾ ਖੁਦ ਇੱਥੇ ਆਏ ਹਨ। ਉਹਨਾਂ ਵੱਲੋਂ ਇਸ ਬੱਸ ਦੇ ਵਿੱਚ ਜਿਹੜੇ ਵਿਦਿਆਰਥੀ ਹੈ, ਉਹਨਾਂ ਨੂੰ ਚੜਾਇਆ ਜਾ ਰਿਹਾ ਹੈ। ਵਿਦਿਆਰਥੀ ਜਿਹੜੇ ਹੈ, ਉਹ ਬੱਸ ਦੇ ਵਿੱਚ ਜਾਣਗੇ ਆਪਣੇ ਘਰਾਂ ਨੂੰ। ਉਸ ਦੇ ਤਹਿਤ ਜਿਹੜੇ ਵਿਦਿਆਰਥੀਆਂ ਨੂੰ ਕਿੰਨਾ ਫਾਇਦਾ ਹੋਣਾ ਹੈ, ਗੱਲਬਾਤ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ ਅਸੀਂ ਇਹਨਾਂ ਨਾਲ, ਮੰਤਰੀ ਸਾਹਿਬ ਨਾਲ ਵੀ, ਇਸ ਬੱਸ ਦੇ ਕਿੰਨਾ ਕੁ ਇਸ ਤੇ ਪੈਸਾ ਖਰਚ ਕਰਿਆ ਸਰਕਾਰ ਨੇ। ਸਕੂਲ ਦੀ ਪ੍ਰਿੰਸੀਪਲ ਖੜੇ ਹੈ, ਪਹਿਲੇ ਮੈਡਮ ਨਾਲ ਗੱਲ ਕਰਦੇ ਹਾਂ।
ਸਰ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਪੂਰੇ ਸਮਾਣਾ ਬਲਾਕ ਦੇ ਵਿੱਚ ਉਹਨਾਂ ਨੇ ਇਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ ਤੇ ਉਸ ਤੋਂ ਬਾਅਦ ਜੋ ਸਕੂਲ ਆਫ ਐਮੀਨੈਂਸ ਨੂੰ ਸਰਕਾਰ ਨੇ ਸੁਵਿਧਾਵਾਂ ਦਿੱਤੀਆਂ ਨੇ, ਉਹਦੇ ਲਈ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਮੇਨ ਜਿਹੜਾ ਚੈਲੰਜ ਸੀ ਸਾਡੇ ਲਈ, ਸਭ ਤੋਂ ਵੱਡੀ ਦਿੱਕਤ ਸੀ ਕਿ ਬੱਚੇ 15-20 ਕਿਲੋਮੀਟਰ ਤੋਂ ਵੱਧ ਖੇਤਰ ਤੋਂ, ਦੂਸਰੇ ਪਿੰਡਾਂ ਚੋਂ ਬੱਚੇ ਆ ਰਹੇ ਸੀ ਤੇ ਜਿਨ੍ਹਾਂ ਲਈ ਬਹੁਤ ਹੀ ਵੱਡੀ ਸਾਨੂੰ ਮੁਸ਼ਕਿਲ ਆ ਰਹੀ ਸੀ, ਕਿਉਂਕਿ ਉੱਥੇ ਵੀ ਲੋਕਲ ਲੈਵਲ ਤੇ ਉਹਨਾਂ ਕੋਲ ਸਕੂਲ ਹੈਗੇ ਆ, ਤਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਕੂਲ ਆਫ ਐਮੀਨੈਂਸ 'ਚ ਫਿਰ ਡਿਫਰੈਂਟ ਚੀਜ਼ ਕੀ ਹੈ, ਨਵੀਂ ਚੀਜ਼ ਕੀ ਹੈ। ਤਾਂ ਜਿਹੜੀ ਇਹ ਟਰਾਂਸਪੋਰਟ ਫੈਸਿਲਿਟੀ ਹੈ, ਇਹ ਸਭ ਤੋਂ ਵਧੀਆ ਚੀਜ਼ ਇਹ ਬੱਚਿਆਂ ਨੂੰ ਲੱਗੀ।
मैडम, बस तो देती, इसके बाद मेंटेनेंस, ड्राइवर की तनख्वाह, पेट्रोल, डीजल वगैरह का खर्चा, इसके प्रबंध मुकम्मल हो गए सारे?
ਸਰ, ਇਹਦੇ ਸਰ, ਇਹਦੇ ਵਿੱਚ ਕੁਝ ਅਸੀਂ 960 ਰੁਪਏ ਸਰ ਸਰਕਾਰ ਵੱਲੋਂ ਆਣਗੇ, 240 ਬੱਚਿਆਂ ਵੱਲੋਂ ਤੇ ਕੁਝ ਸਾਨੂੰ ਐਮਐਲਏ ਸਾਹਿਬ ਤੋਂ ਅਸੀਂ ਫੰਡ ਸਰ ਸਪਾਂਸਰ ਕਰਵਾਇਆ ਮੰਤਰੀ ਸਾਹਿਬ ਵੱਲੋਂ ਅਸੀਂ, ਤੇ ਉਹਨਾਂ ਵੱਲੋਂ ਸਾਨੂੰ ਸਰ ਮਿਲੇ ਨੇਗੇ। ਪੂਰੇ 3 ਸਾਲ ਲਈ ਉਹਨਾਂ ਨੇ ਸਾਨੂੰ ਸਰ ਪੂਰਾ ਆਸ਼ਵਾਸਨ ਦਿੱਤਾ ਆ ਸਾਨੂੰ, ਮਤਲਬ ਵੀ ਸਾਨੂੰ 3 ਸਾਲ ਉਹ ਫੰਡ ਉਹ ਦੇਣਗੇ ਸਰ।
ਨਾਮ ਜੀ ਹਰਮੇਸ਼ ਕੁਮਾਰ ਆ।
ਕਿੱਥੋਂ ਆਉਂਦੇ ਤੁਸੀਂ?
ਮੈਂ ਮਰੌੜੀ ਤੋਂ ਹਾਂ। ਮੇਰਾ ਬੱਚਾ ਪੜ੍ਹਦਾ ਇੱਥੇ ਐਸਓਈ ਚ।
ਕਿਹੜੀ ਕਲਾਸ 'ਚ?
9th class ਚ। ਤੇ ਅਸੀਂ ਇਹਦੇ ਬਹੁਤ ਪਰੇਸ਼ਾਨ ਸੀ ਜੀ। ਅਸੀਂ ਦੇਖੋ, ਪਹਿਲਾਂ ਤਾਂ ਆਪਣੀ ਦਿਹਾੜੀ ਛੱਡਦੇ ਸੀ, ਨਾ ਤਾਂ ਅਸੀਂ ਆਪਣੀ ਦਿਹਾੜੀ ਕਰਨ ਜੋਗੇ ਸੀ। ਪਹਿਲਾਂ ਬੱਚੇ ਨੂੰ ਸਵੇਰੇ 8 ਵਜੇ ਛੱਡ ਕੇ ਜਾਣਾ, ਫਿਰ ਲੈ ਕੇ ਜਾਣਾ, ਤੇ ਸਾਨੂੰ ਬਹੁਤ ਪਰੇਸ਼ਾਨੀ ਸੀ ਜੀ। ਇਹਦੇ ਨਾਲ ਸਾਡੀ ਬਹੁਤ ਵਧੀਆ ਇਹ ਸਰਕਾਰ ਦਾ ਉਪਰਾਲਾ, ਜਿਹਦੇ ਨਾਲ ਜਿਹੜੇ ਗਰੀਬ ਮਾਂ-ਬਾਪ ਆ, ਉਹਨਾਂ ਦਾ ਮਤਲਬ ਇਹ ਬਹੁਤ ਵਧੀਆ, ਉਹ ਆਪਣਾ ਰੁਜ਼ਗਾਰ ਵੀ ਛੱਡ ਗਏ ਸੀ ਨਹੀਂ ਤਾਂ। ਧੰਨਵਾਦ।
ਹਾਂਜੀ, ਹਾਂਜੀ।
ਕੀ ਕਹਿਣਾ ਤੁਹਾਡਾ ਜਿਹੜਾ ਇਹ ਪ੍ਰਯਾਸ ਹੈ?
ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਜਿਹੜਾ ਬੱਚਿਆਂ ਲਈ ਇੰਨਾ ਵਧੀਆ ਉਪਰਾਲਾ ਕਰਕੇ ਬੱਸ ਅਰੇਂਜ ਕਰਕੇ ਸਕੂਲ ਨੂੰ ਦਿੱਤੀ ਹੈ। ਮੈਂ ਸਮਝਦਾ ਵੀ ਇਹਦੇ ਨਾਲ ਬੱਚਿਆਂ 'ਚ ਉਤਸ਼ਾਹ ਵਧੇਗਾ ਤੇ ਪਿੰਡਾਂ 'ਚੋਂ ਜਿਹੜੇ ਬੱਚੇ ਆਉਂਦੇ ਨੇ, ਉਹ ਹੋਰ ਬੱਚੇ
ਜਿਹੜੇ ਵਿਦਿਆਰਥੀ ਬੱਸ ਨਾ ਹੋਣ ਕਰਕੇ, ਸਾਧਨ ਨਾ ਹੋਣ ਕਰਕੇ ਵਾਂਝੇ ਵੀ ਰਹਿ ਜਾਂਦੇ ਇਸ ਪੜ੍ਹਾਈ ਤੋਂ, ਇਹ ਬੱਚੇ ਜਿਹੜੇ ਪਿੰਡਾਂ ਤੋਂ ਆਉਂਦੇ, ਗੱਲਬਾਤ ਵੀ ਕਰਦੇ ਆ। ਤੁਹਾਨੂੰ ਇਹ ਬੱਸ ਮਿਲੀ ਹੈ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
9th SOE।
ਕਿੱਥੋਂ ਆਉਂਦੇ ਹੋ?
ਜੀ, ਅਸੀਂ ਲੋਕਲ ਆਂਗੇ।
ਲੋਕਲ ਹੈ। ਕੋਈ ਪਿੰਡ ਦਾ ਬੱਚਾ ਵੀ ਇੱਥੇ? ਹਾਂ, ਕੀ ਨਾਮ ਬੇਟਾ ਤੇਰਾ?
ਕਮਲਪ੍ਰੀਤ ਕੌਰ।
ਹਾਂ, ਕਿਹੜੇ ਪਿੰਡੋਂ ਆਉਂਦੇ ਹੋ ਤੁਸੀਂ?
ਲੁੱਟਕੀ ਮਾਜਰਾ।
ਲੁੱਟਕੀ ਮਾਜਰਾ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
9th SC class.
ਜਿਹੜੀ ਇਹ ਬੱਸ ਲਾਈ ਹੈ ਤੁਹਾਡੇ ਵਾਸਤੇ, ਕਿੰਨਾ ਤੁਸੀਂ ਮਹਿਸੂਸ ਕਰ ਰਹੇ ਹੋ, ਫਾਇਦਾ ਪਹੁੰਚ ਰਿਹਾ ਤੁਹਾਨੂੰ?
ਹਾਂਜੀ। ਬਹੁਤ ਹੀ ਮਤਲਬ ਵਧੀਆ ਕੀਤਾ ਹੈ ਉਹਨੇ ਸਾਨੂੰ ਲਾ ਕੇ। ਮਤਲਬ ਸਾਡੇ ਘਰ ਦੇ ਵੀ ਬਹੁਤ ਪਰੇਸ਼ਾਨ ਹੁੰਦੇ ਸੀ, ਸਾਨੂੰ ਸਵੇਰੇ ਸਵੇਰੇ ਛੱਡ ਕੇ ਆਉਂਦੇ ਸੀ, ਫਿਰ ਆਉਂਦੇ ਹੋਏ ਲੈ ਕੇ ਵੀ ਜਾਂਦੇ ਸੀ। ਉਹ ਮਤਲਬ ਕੰਮ ਤੇ ਵੀ ਨਹੀਂ ਜਾਂਦੇ ਹੁੰਦੇ ਸੀ ਇੰਨਾ, ਮਤਲਬ ਛੱਡ ਦਿੰਦੇ ਹੁੰਦੇ ਸੀ।
ਜਿਸ ਤਰ੍ਹਾਂ ਅੱਜਕੱਲ੍ਹ ਧੁੰਦ ਪੈਂਦੀ ਸੀ, ਧੁੰਦਾਂ 'ਚ ਕਿੰਨੀ ਮੁਸ਼ਕਿਲ ਆਉਂਦੀ ਸੀ?
ਬਹੁਤ ਮੁਸ਼ਕਿਲ ਹੁੰਦੀ ਸੀ, ਇੰਨੀ ਠੰਡ ਜਾਣਾ ਪੈਂਦਾ ਹੁੰਦਾ ਸੀ।
ਇਹ ਦੇਖੋ, ਵਿਦਿਆਰਥੀਆਂ ਵੱਲੋਂ ਵੀ ਇਸ ਦੀ ਜਿਹੜੀ ਪ੍ਰਸ਼ੰਸਾ ਕੀਤੀ ਗਈ ਹੈ, ਜਿਹੜੀ ਬੱਸ ਲਾਈ ਗਈ ਹੈ। ਬੱਸ ਨਾਲ ਵਿਦਿਆਰਥੀ, ਖਾਸ ਕਰਕੇ ਲੜਕੀਆਂ, ਜਿਨ੍ਹਾਂ ਨੂੰ ਪਿੰਡਾਂ ਤੋਂ ਆਉਣ 'ਚ ਮਾਂ-ਬਾਪ ਵੀ ਕਈ ਗੁਰੇਜ਼ ਕਰਦੇ ਵੀ ਸਾਧਨ ਨਹੀਂ ਹੈ, ਕਿਸ ਤਰ੍ਹਾਂ ਸਕੂਲ ਭੇਜਾਂ, ਗਰੀਬ ਮਾਪੇ ਹੁੰਦੇ, ਨਹੀਂ ਇੰਨਾ ਪੈਸਾ ਖਰਚ ਕਰ ਸਕਦੇ, ਇਸ ਬੱਸ ਦਾ ਫਾਇਦਾ ਪਹੁੰਚੇਗਾ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.